ਹਾਂਜੀ,
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਪੱਤਰਕਾਰ ਰਜਿੰਦਰ ਸਿੰਘ ਗੱਲਬਾਤ ਕਰ ਰਿਹਾ ਜੀ Sach Television ਤੋਂ।
ਹਾਂਜੀ
ਹੋਰ ਠੀਕ ਹੋ?
ਹਾਂਜੀ ਹਾਂਜੀ।
ਆਹ ਤੁਹਾਡੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਜੀ ਬਹੁਤ ਹੀ ਜ਼ਿਆਦਾ ਪ੍ਰੋਗਰਾਮ ਜੇ ਵਾਲੀ,
ਕਿਹੜੀ ਜੀ?
ਕਿ ਪੁਰਾਣੀ ਵੀਡੀਓ ਹੈ ਜੀ ਉਹ ਕੋਈ?
ਕਿਹੜੀ ਬਾਈ?
ਤੁਸੀਂ ਹੱਥ ਜਿਹਾ ਰੱਖਿਆ ਆਪਣੇ ਸਿੰਗਰ ਦੇ ਵਿਆਹ ਵੂਹ ਦੇ ਵਿੱਚ ਪ੍ਰੋਗਰਾਮ 'ਚ ਗਏ ਹੋਵੋਗੇ ਤੁਸੀਂ, ਮਤਲਬ ਮੋਢੇ ਮੋਢੇ ਹੱਥ ਰੱਖ ਲਿਆ ਸੀ ਨਾਲ।
ਹਾਂ ਹਾਂ,
ਉਹ ਹੁਣ ਦੀ ਵੀਡੀਓ ਕਿ ਬਹੁਤ ਪੁਰਾਣੀ ਪੁਰੂਣੀ ਹੈ?
ਉਹ ਤਾਂ ਕਈ ਦਿਨਾਂ ਦੀ ਆ ਬਈ, ਹੋ ਗਏ ਉਹਨਾਂ 10-15 ਦਿਨਾਂ ਦੀ।
ਵਾਇਰਲ ਬਾਹਲੀ ਕੀਤੀ ਵੀ ਹੈ ਲੋਕਾਂ ਨੇ ਜੀ।
ਕਿਵੇਂ ਕੀ ਕਰੀ ਜਾਂਦੇ ਆ?
ਕਮੈਂਟ ਪਾਈ ਜਾਂਦੇ, ਗਾਲਾਂ ਕੱਢੀ ਜਾਂਦੇ, ਕਹਿੰਦੇ ਬੰਦੇ ਨੇ ਹੱਥ ਰੱਖ ਲਿਆ ਜਨਾਨੀ ਦੇ, ਕਹਿੰਦਾ ਸਿਰ ਤੇ ਹੱਥ ਰੱਖ ਲੈਂਦਾ।
ਤੇ ਪਹਿਲਾਂ ਸਿਰ ਤੇ ਵੀ ਰੱਖਿਆ ਸੀ।
ਤੇ ਕਹਿੰਦਾ ਬਾਊਂਸਰ ਨੇ ਸਹੀ ਕੀਤਾ ਕਿ ਹੱਥ ਹਟਾਤਾ, ਕਹਿੰਦਾ ਬਹੁਤ ਮਤਲਬ ਭੱਦੇ ਕਮੈਂਟ ਆ ਜਿਹੜੇ ਬਹੁਤ ਲੋਕ ਕਰ ਰਹੇ ਨੇ।
ਉਹ ਮੇਰਾ ਤਾਂ ਚੱਕਿਆ ਹੀ ਜਾਣਾ ਹੁੰਦਾ, ਵਿਵਾਦ ਚੱਕ ਹੀ ਲੈਂਦੇ ਆ, ਮੇਰੀ ਤਾਂ ਮਾੜੀ ਜਿਹੀ ਗੱਲ ਹੀ ਚੁੱਭ ਜਾਂਦੀ ਹੈ।
ਹਾਂ, ਉਹ ਕਹਿੰਦੇ ਹੁਣ ਚਲੋ ਬੰਦੇ ਤੇ ਚੱਲ ਮੰਨ ਲਿਆ, ਕਹਿੰਦੇ ਚੱਲ ਨਾਲ ਦੀ ਭਾਈ ਜਨਾਨੀ ਤਾਂ ਦੇਖੋ ਨਾ ਤੁਸੀਂ ਕਿ ਸਿਰ ਤੇ ਹੱਥ ਰੱਖ ਲਓ, ਮੋਢੇ ਤੇ ਹੱਥ ਰੱਖਣ ਨੂੰ ਕਹਿੰਦੇ ਕੀ ਹੋਇਆ, ਕਿਹੜਾ ਆਪਦੀ ਕਾ ਆਇਆ ਜੋ ਆ ਬਹੁਤ ਕੁਛ।
ਉਹ ਯਾਰ ਊਂ ਹੀ ਬਣਾਈ ਜਾਂਦੇ ਆ, ਐਉਂ ਤਾਂ ਅਗਲਾ ਆਪਦੀ ਭੈਣ ਨਾਲ ਨਹੀਂ ਆ ਫੋਟੋ ਖਿਚਾਉਂਦਾ ਹੱਥ ਰੱਖ ਕੇ।
ਹਾਂ, ਮੈਂ ਤਾਂ ਹੀ ਤੁਹਾਨੂੰ ਫੋਨ ਲਾਇਆ, ਮੈਂ ਕਿਹਾ ਬਾਹਲੇ ਲੋਕ ਵਿਵਾਦਾਂ ਦੇ ਵਿੱਚ ਕੰਮ ਜਾ ਹੋਇਆ ਕਿ ਭਾਈ ਦੁਬਾਰਾ ਫੇਰ ਗੋਪੀ ਇਹੋ ਜਿਹੇ ਪੰਗੇ ਕਰਦਾ, ਮੋਟਾ ਦਿਮਾਗ ਆ, ਰੋਟੀ ਖਾਂਦਾ, ਸੌ ਚੀਜ਼ਾਂ।
ਉਹ ਯਾਰ ਮੇਰਾ ਊਂ ਹੀ ਜਾਣ ਕੇ ਵਿਵਾਦ ਬਾਈ, ਪਤਾ ਕੀ ਗੱਲ ਆ, ਕੋਈ ਵੀ ਬੰਦਾ ਜਿਹੜਾ ਬੰਦਾ ਮਾੜਾ ਜਿਹਾ ਇੱਥੇ ਤਾਂਹ ਨੂੰ ਜਾਂਦਾ ਵਾ, ਉਹਦੀਆਂ ਲੱਤਾਂ ਖਿੱਚਦੇ ਹੁੰਦੇ ਆ।
ਹੂੰ। ਹਾਂ, ਮੈਂ ਹੁਣ ਕਮੈਂਟ ਦੇਖੇ ਨਾ ਪੜ੍ਹੇ ਕਿ ਭਾਈ ਰੋਟੀ ਬਾਹਲੀ ਖਾਂਦਾ, ਮੋਟਾ ਦਿਮਾਗ ਹੋ ਗਿਆ, ਹੁਣ ਹਵਾ ਪੈ ਜਾਂਦਾ ਤਾਂ ਚੜ ਗਿਆ, ਲੋਕਾਂ ਨੇ ਬਾਬਾ ਬਣਾਤਾ ਹੈਂ, ਆਹ ਚੀਜ਼ਾਂ।
ਉਹ ਲੱਗੇ ਰਹਿਣ ਦੇ, ਲੱਗੇ ਰਹਿਣ ਦੇ, ਲੱਗੇ ਰਹਿਣ ਦੇ, ਕੋਈ ਚੱਕਰ ਹੀ ਨਹੀਂ। ਮੈਂ ਕਦੇ ਕਿਸੇ ਦਾ ਗੁੱਸੇ ਨਹੀਂ ਮੰਨਿਆ ਬਾਈ।
ਹਾਂ ਸਹੀ ਹੈ, ਸਹੀ ਹੈ।
ਜੇ ਇਹ ਚੀਜ਼ਾਂ ਦਾ ਤੂੰ ਗੁੱਸਾ ਮੰਨਣ ਲੱਗ ਜਾਏਗਾ ਫੇਰ ਤਾਂ ਬਸ।
ਅੱਛਾ, ਕਿ ਕਿੰਨੇ ਟਾਈਮ, 10 ਦਿਨ ਹੋ ਗਏ?
ਕੋਈ ਦਿਨ ਹੋ ਗਏ।
ਅੱਛਾ, ਵਿਆਹ ਵੂਹ ਦਾ ਪ੍ਰੋਗਰਾਮ ਸੀ ਕਿਤੇ ਕੋਈ?
ਹਾਂ ਹਾਂ, ਸਾਡੇ ਆਪ ਦੇ ਸੀਗਾ।
ਅੱਛਾ ਅੱਛਾ, ਠੀਕ ਹੈ ਜੀ।
ਹਾਂ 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 ਹਾਂ।
ਠੀਕ ਹੈ ਜੀ।
ਬਾਕੀ ਉਹ ਹਰਦੀਪ ਸਿੱਧੂ ਬਾਈ ਨਾਲ ਆਪਣੀ ਵਧੀਆ ਨੇੜਤਾ ਯਾਰ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਆਹ ਉਹ ਮਰੀ ਜਾਂਦੇ ਯਾਰ, ਲੋਕਾਂ ਦਾ ਕੀ ਹੈ ਬਾਈ ਯਾਰ।
ਹਾਂ ਸਹੀ ਹੈ, ਸਹੀ ਹੈ ਜੀ।
ਜੇ ਤੂੰ ਲੋਕਾਂ ਦੀਆਂ ਸੁਣਨ ਲੱਗ ਜਾਏਗਾ ਫੇਰ ਤਾਂ ਤੂੰ ਘਰੇ ਬਸ ਬਹਿ ਜਾ ਚੁੱਪ ਕਰਕੇ, ਫੇਰ ਨਹੀਂ ਤੈਨੂੰ ਗਾਂਹ ਤੁਰਨ ਦਿੰਦੇ।
ਹਾਂ ਇਹ ਤਾਂ ਹੈਗਾ ਹੀ ਆ। ਬਾਕੀ ਐਂ ਤਾਂ ਆਪਦੀ ਆਪਦੀ ਬੰਦੇ ਦੀ ਚਲ ਸੋਚ ਹੁੰਦੀ ਆ।
ਹਾਂ, ਆਏਂ ਥੋੜਾ ਹੁੰਦਾ ਬਾਕੀ। ਨਹੀਂ ਨਹੀਂ, ਆਪਣਾ ਭੈਣ ਭਰਾਵਾਂ ਵਾਲਾ ਪਿਆਰ ਆ ਹਰੇਕ ਨਾਲ ਯਾਰ।
ਹਾਂਜੀ ਹਾਂਜੀ ਹਾਂਜੀ, ਸਹੀ ਹੈ ਜੀ।
ਆਪਾਂ ਕਦੇ ਕਿਸੇ ਬਾਰੇ ਨਾ ਤਾਂ ਗਲਤ ਗਾਈਡ ਕਰਿਆ ਤੇ ਨਹੀਂ ਕਰਨਾ।
ਠੀਕ ਹੈ, ਠੀਕ ਹੈ ਬਾਈ, ਧੰਨਵਾਦ ਬਾਈ ਜੀ ਬਹੁਤ ਬਹੁਤ ਤੁਹਾਡਾ।
ਨਹੀਂ ਨਹੀਂ, ਕੋਈ ਗੱਲ ਨਹੀਂ ਭਰਾ ਜੀ।
ਓਕੇ।